ਇਹ ਪੰਜਾਬ ਸਰਕਾਰ ਤੇ ਮਾਣਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਵਾਰ ਅਗੇਂਸਟ ਡਰੱਗਸ ਦੀ ਮੁਹਿੰਮ ਵਿੱਢੀ ਹੋਈ ਹੈ ਨਸ਼ਿਆਂ ਦੇ ਖਿਲਾਫ, ਉਹਦੇ ਸਬੰਧ ਚ ਡੀਆਈਜੀ ਬਠਿੰਡਾ ਰੇਂਜ ਸਰਦਾਰ ਹਰਜੀਤ ਸਿੰਘ ਤੇ ਐਸਐਸਪੀ ਮਾਨਸਾ ਸ਼੍ਰੀ ਭਾਗੀਰਥ ਮੀਨਾ ਜੀ ਦੀ ਦਿਸ਼ਾ ਨਿਰਦੇਸ਼ ਮੁਤਾਬਕ ਮਾਨਸਾ ਪੁਲਿਸ 24 ਘੰਟੇ ਮੁਸਤੈਦੀ ਨਾਲ ਜਿਹੜੀ ਇਸ ਟਾਸਕ ਨੂੰ ਸਿਰੇ ਚੜਾਉਣ ਲਈ ਆਪਣਾ ਕੰਮ ਕਰਦੀ ਰਹਿੰਦੀ ਹੈ। ਇਸੇ ਲੜੀ ਦੇ ਵਿੱਚ ਕੱਲ ਸਰਦੂਲਗੜ੍ਹ ਦੇ ਏਰੀਆ ਦੇ ਵਿੱਚ ਸਾਡੀ ਸੀਆਈਏ ਦੀ ਟੀਮ ਨੇ ਸਪੈਸ਼ਲ ਬ੍ਰਾਂਚ ਦੀ ਟਿਪ ਤੇ ਇੱਕ ਕਾਰ ਜਿਹੜੀ ਸ਼ੱਕੀ ਹਾਲਤ ਦੇ ਵਿੱਚ ਰੋਡ ਸਾਈਡ ਤੇ ਦੋ ਗੱਡੀਆਂ ਖੜੀਆਂ ਸੀ, ਜਿਨ੍ਹਾਂ ਚੋਂ ਇੱਕ ਗੱਡੀ 'ਚ ਚਾਰ ਨੌਜਵਾਨ ਬੈਠੇ ਸੀ। ਤਾਂ ਉਹ ਸ਼ੱਕ ਦੇ ਬਿਨਾਹ ਤੇ ਡੀਐਸਪੀ ਕਵਲਜੀਤ ਸਿੰਘ ਨੂੰ ਮੌਕੇ ਤੇ ਬੁਲਾ ਕੇ ਜਦੋਂ ਚੈੱਕ ਕੀਤਾ ਤਾਂ 280 ਗ੍ਰਾਮ ਹੈਰੋਇਨ ਉਹਨਾਂ ਤੋਂ ਰਿਕਵਰ ਹੋਈ ਸੀ। ਤਾਂ ਉਹਨਾਂ ਨੂੰ ਅੱਜ ਕੋਰਟ 'ਚ ਪੇਸ਼ ਕਰਕੇ 3 ਦਿਨ ਦਾ ਪੁਲਿਸ ਰਿਮਾਂਡ ਅਸੀਂ ਹਾਸਲ ਕੀਤਾ ਹੈਗਾ। ਤਾਂ ਉਹਨਾਂ ਦੇ ਬੈਕਵਰਡ ਫਾਰਵਰਡ ਲਿੰਕਸ ਚੈੱਕ ਕਰਕੇ ਤੇ ਉਹਨਾਂ ਦਾ ਰਿਕਾਰਡ, ਪ੍ਰੀਵੀਅਸ ਰਿਕਾਰਡ ਖੰਗਾਲਿਆ ਜਾ ਰਿਹਾ ਕਿ ਪਹਿਲਾਂ ਕਿਹੜੇ ਕਿਹੜੇ crime 'ਚ ਇਨਵੋਲਵ ਰਹੇ ਨੇ।
ਸਰ, ਕਿੱਥੋਂ ਦੇ ਰਹਿਣ ਵਾਲੇ ਹੈਗੇ ਜੀ ਇਹ ਸਾਰੇ?
ਇਹ ਚਾਰੇ ਹੀ ਡਿਸਟ੍ਰਿਕਟ ਫਤਿਹਾਬਾਦ, ਹਰਿਆਣਾ ਏਰੀਆ ਦੇ ਬਿਲੋਂਗ ਕਰਦੇ ਨੇ ਜੀ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੋਏ ਸੀ ਕੋਈ ਇਸ ਤਰ੍ਹਾਂ ਦੇ?
ਇਹਨਾਂ ਚੋਂ ਇੱਕ ਅਕਿਊਜ਼ਡ ਹੈ ਜੀ ਸ਼ੁਭਮ ਕੁਮਾਰ, ਉਹ ਪਤਾ ਲੱਗਿਆ ਵੀ ਉਹਦੇ ਤੇ ਲੜਾਈ ਝਗੜੇ ਤੇ ਨਸ਼ੇ ਦੇ ਪਹਿਲਾਂ ਵੀ ਪਰਚਾ ਦਰਜ ਹੈ ਚਿੱਟੇ ਦਾ। ਤੋ ਬਾਕੀ ਡਿਟੇਲਸ ਜਿਵੇਂ ਜਿਵੇਂ ਸਾਨੂੰ ਆਉਣਗੀਆਂ, ਅਸੀਂ ਮੀਡੀਆ ਨੂੰ ਰਿਵੀਲ ਕਰ ਦਾਂਗੇ।
ਸਰ, ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਵੀ ਇਹਨਾਂ ਨੇ ਕਿੱਥੇ ਡਿਲੀਵਰ ਕਰਨਾ ਸੀ ਜਾਂ ਕਿਸ ਵਿਅਕਤੀ ਨਾਲ ਇਹਨਾਂ ਦੀ ਲਿੰਕ ਸੀ?
ਅੱਜ ਰਾਤ ਕਿਉਂਕਿ ਰਾਉਂਡ ਅਪ ਕੀਤੇ ਨੇ ਤੇ ਅੱਜ ਪੇਸ਼ ਕੀਤੇ ਸਵੇਰੇ ਕੋਰਟ 'ਚ, 3 ਦਿਨ ਦਾ ਅਸੀਂ ਰਿਮਾਂਡ ਹਾਸਲ ਕੀਤਾ ਹੈਗਾ। ਤੋ ਇਹਨਾਂ ਦੀ ਮਜ਼ੀਦ ਪੁੱਛਗਿੱਛ ਕਰਕੇ ਬੈਕਵਰਡ ਫਾਰਵਰਡ ਲਿੰਕਸ ਦੇ ਵਿੱਚ ਜੋ ਵੀ ਡਿਟੇਲ ਸਾਹਮਣੇ ਆਉਣਗੀਆਂ, ਅਸੀਂ ਮੀਡੀਆ ਨੂੰ ਅਪਡੇਟ ਕਰ ਦਾਂਗੇ।
ਕੋਈ ਬਰੀਫ ਦੱਸਿਆ ਤੁਸੀਂ ਮੈਨੂੰ?
ਬਰੀਫ ਤਾਂ ਇਹੀ ਹੈ ਜੀ ਫਿਲਹਾਲ ਤਾਂ, ਜਿਹੜੀ ਮਾਲ ਮੌਕੇ ਤੋਂ ਰਿਕਵਰ ਹੋਇਆ ਹੈਗਾ। ਹੁਣ ਰਿਮਾਂਡ ਦੇ ਦੌਰਾਨ ਡਿਟੇਲ ਕਰਾਂਗੇ ਜੀ। ਹਾਂਜੀ, ਹਾਂ।
ਕਿੰਨੀ ਕਾਸਟ ਬਣਦੀ ਹੈ ਜੀ ਜਿਹੜਾ ਰਿਕਵਰੀ ਲਈ?
ਕੀਮਤ ਇੰਟਰਨੈਸ਼ਨਲ ਮਾਰਕੀਟ 'ਚ ਤਾਂ ਹੈਰੋਇਨ ਦੀ 2 ਕਰੋੜ ਰੁਪਏ ਕਿਲੋ ਹੈ ਜੀ, ਤਾਂ 280 ਗ੍ਰਾਮ ਦੀ you can calculate.
Multiple.